ਹਾਂਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਤੁਹਾਨੂੰ ਅਸੀਂ ਇੱਕ ਅਜਿਹਾ ਖੌਫਨਾਕ ਮੰਜ਼ਰ ਵਾਲਾ ਵੀਡੀਓ ਦਿਖਾਵਾਂਗੇ, ਕਿਉਂਕਿ ਲਗਾਤਾਰ ਭਾਰੀ ਮੀਂਹ ਨੇ ਜਿੱਥੇ ਪਹਾੜੀ ਖੇਤਰਾਂ ਦੇ ਵਿੱਚ, jammu kashmir ਦੇ ਵਿੱਚ ਤਬਾਹੀ ਮਚਾਈ ਹੋਈ ਹੈ, ਪਰ ਉੱਥੇ ਹੀ punjab ਦੇ ਵਿੱਚ ਵੀ ਹੜ੍ਹ ਵਰਗੇ ਜਿਹੜੇ ਹਾਲਾਤ ਉਹ ਦੇਖਣ ਨੂੰ ਮਿਲੇ। ਚਾਰੇ ਪਾਸੇ ਪਾਣੀ ਹੀ ਪਾਣੀ ਜਿਹੜਾ ਕਿ ਨਜ਼ਰ ਆਇਆ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜਿਹੜਾ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। jammu ਦਾ ਜਿਹੜਾ ਪੁਲ ਹੈ, ਤਵੀ ਨਦੀ ਉਫਾਨ ਤੇ, ਦੇਖਦੇ ਦੇਖਦੇ ਹੀ ਜਿਹੜਾ ਕਿ ਉਹ ਨੀਚੇ ਨੂੰ ਧੱਸ ਜਾਂਦਾ ਹੈ। ਹਾਲਾਂਕਿ ਉਸ ਪੁਲ ਉੱਪਰ ਦੀਆਂ ਗੱਡੀਆਂ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਰ ਇਸ ਦੌਰਾਨ ਇੱਕ ਗੱਡੀ ਜਿਹੜੀ ਕਿ ਉਸ ਪੁਲ ਦੇ ਵਿੱਚ ਧੱਸਦੀ ਨਜ਼ਰ ਆਉਂਦੀ ਹੈ। ਫਟਾਫਟ ਲੋਕਾਂ ਵੱਲੋਂ ਰੌਲਾ ਪਾਇਆ ਜਾਂਦਾ ਤੇ ਉਸਦੇ ਗੱਡੀ ਦੇ ਵਿੱਚ ਮੌਜੂਦ ਲੋਕਾਂ ਨੂੰ ਬਾਹਰ ਕੱਢ ਲਿਆ ਜਾਂਦਾ। ਤਾਂ ਤੁਸੀਂ ਵੀ ਇਸ ਵੀਡੀਓ ਤੇ ਇੱਕ ਵਾਰ ਨਜ਼ਰ ਜ਼ਰੂਰ ਮਾਰੋ।
ओ गया, ये गया। ओ शिट, ओ बाहर निकलो, ओ बाहर आ जाओ, बाहर आ जाओ भैया, ओ बाहर निकलो, ओ निकल जाओ, बाहर निकलो, बाहर, गाड़ी छोड़ो, बाहर निकलो। ओ पीछे आ जाओ, पीछे, ओ पीछे आ जाओ, गाड़ी छोड़ो, पीछे आओ, ओ पीछे आ जाओ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਮੀਂਹ ਨੇ ਕਿਵੇਂ ਦੇ ਹਾਲਾਤ ਬਣਾਏ ਹੋਏ ਨੇ ਕਿ ਇਹਨਾਂ ਦੇ ਵੱਲੋਂ ਜਿਹੜੇ ਪੁਲ ਸੀ ਉਹ ਵੀ ਜਿਹੜੇ ਢਹਿ ਢੇਰੀ ਹੋ ਗਏ ਨੇ, ਸੜਕਾਂ ਤੱਕ ਧੱਸ ਗਈਆਂ, ਦਰਖਤ ਜਿਹੜੇ ਕਿ ਪੁੱਟ ਕੇ ਸੜਕਾਂ ਦੇ ਉੱਤੇ ਡਿੱਗ ਚੁੱਕੇ ਨੇ, ਲੋਕਾਂ ਦੇ ਘਰਾਂ ਦੀਆਂ ਛੱਤਾਂ ਢਹਿ ਢੇਰੀ ਹੋ ਗਈਆਂ। ਅਜਿਹੇ ਜਿਹੜੇ ਹਾਲਾਤ ਨੇ ਮੀਂਹ ਨੇ ਲੋਕਾਂ ਦੇ ਬਣਾ ਦਿੱਤੇ। ਹਾਂਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਤੁਹਾਨੂੰ ਅਸੀਂ ਇੱਕ ਅਜਿਹਾ ਖੌਫਨਾਕ ਮੰਜ਼ਰ ਵਾਲਾ ਵੀਡੀਓ ਦਿਖਾਵਾਂਗੇ, ਕਿਉਂਕਿ ਲਗਾਤਾਰ ਭਾਰੀ ਮੀਂਹ ਨੇ ਜਿੱਥੇ ਪਹਾੜੀ ਖੇਤਰਾਂ ਦੇ ਵਿੱਚ, jammu kashmir ਦੇ ਵਿੱਚ ਤਬਾਹੀ ਮਚਾਈ ਹੋਈ ਹੈ, ਪਰ ਉੱਥੇ ਹੀ punjab ਦੇ ਵਿੱਚ ਵੀ ਹੜ੍ਹ ਵਰਗੇ ਜਿਹੜੇ ਹਾਲਾਤ ਉਹ ਦੇਖਣ ਨੂੰ ਮਿਲੇ। ਚਾਰੇ ਪਾਸੇ ਪਾਣੀ ਹੀ ਪਾਣੀ ਜਿਹੜਾ ਕਿ ਨਜ਼ਰ ਆਇਆ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜਿਹੜਾ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। jammu ਦਾ ਜਿਹੜਾ ਪੁਲ ਹੈ, ਤਵੀ ਨਦੀ ਉਫਾਨ ਤੇ, ਦੇਖਦੇ ਦੇਖਦੇ ਹੀ ਜਿਹੜਾ ਕਿ ਉਹ ਨੀਚੇ ਨੂੰ ਧੱਸ ਜਾਂਦਾ ਹੈ। ਹਾਲਾਂਕਿ ਉਸ ਪੁਲ ਉੱਪਰ ਦੀਆਂ ਗੱਡੀਆਂ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਰ ਇਸ ਦੌਰਾਨ ਇੱਕ ਗੱਡੀ ਜਿਹੜੀ ਕਿ ਉਸ ਪੁਲ ਦੇ ਵਿੱਚ ਧੱਸਦੀ ਨਜ਼ਰ ਆਉਂਦੀ ਹੈ। ਫਟਾਫਟ ਲੋਕਾਂ ਵੱਲੋਂ ਰੌਲਾ ਪਾਇਆ ਜਾਂਦਾ ਤੇ ਉਸਦੇ ਗੱਡੀ ਦੇ ਵਿੱਚ ਮੌਜੂਦ ਲੋਕਾਂ ਨੂੰ ਬਾਹਰ ਕੱਢ ਲਿਆ ਜਾਂਦਾ। ਤਾਂ ਤੁਸੀਂ ਵੀ ਇਸ ਵੀਡੀਓ ਤੇ ਇੱਕ ਵਾਰ ਨਜ਼ਰ ਜ਼ਰੂਰ ਮਾਰੋ।
ओ गया, ये गया। ओ शिट, ओ बाहर निकलो, ओ बाहर आ जाओ, बाहर आ जाओ भैया, ओ बाहर निकलो, ओ निकल जाओ, बाहर निकलो, बाहर, गाड़ी छोड़ो, बाहर निकलो। ओ पीछे आ जाओ, पीछे, ओ पीछे आ जाओ, गाड़ी छोड़ो, पीछे आओ, ओ पीछे आ जाओ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਮੀਂਹ ਨੇ ਕਿਵੇਂ ਦੇ ਹਾਲਾਤ ਬਣਾਏ ਹੋਏ ਨੇ ਕਿ ਇਹਨਾਂ ਦੇ ਵੱਲੋਂ ਜਿਹੜੇ ਪੁਲ ਸੀ ਉਹ ਵੀ ਜਿਹੜੇ ਢਹਿ ਢੇਰੀ ਹੋ ਗਏ ਨੇ, ਸੜਕਾਂ ਤੱਕ ਧੱਸ ਗਈਆਂ, ਦਰਖਤ ਜਿਹੜੇ ਕਿ ਪੁੱਟ ਕੇ ਸੜਕਾਂ ਦੇ ਉੱਤੇ ਡਿੱਗ ਚੁੱਕੇ ਨੇ, ਲੋਕਾਂ ਦੇ ਘਰਾਂ ਦੀਆਂ ਛੱਤਾਂ ਢਹਿ ਢੇਰੀ ਹੋ ਗਈਆਂ। ਅਜਿਹੇ ਜਿਹੜੇ ਹਾਲਾਤ ਨੇ ਮੀਂਹ ਨੇ ਲੋਕਾਂ ਦੇ ਬਣਾ ਦਿੱਤੇ।